ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ, duniya crime di, crime ਦੇ ਨਾਲ ਰਿਲੇਟਡ ਕਹਾਣੀਆਂ, ਕਿੱਸੇ। ਤੇ ਉਵੇਂ ਦੀ ਹੀ ਕਹਾਣੀ ਅੱਜ ਦੀ ਹੈਗੀ ਆ ਆਪਣੀ। ਤੇ ਅਲੱਗ-ਅਲੱਗ ਤਰ੍ਹਾਂ ਦੇ crime ਨੇ ਦੁਨੀਆ ਦੇ ਵਿੱਚ, ਬਹੁਤ ਛੋਟੇ crime ਤੋਂ ਲੈ ਕੇ ਬਹੁਤ ਹੀ ਹੀਨੀਅਸ, ਬਹੁਤ ਹੀ ਬੁਰੇ crime ਤੱਕ, ਰੇਪ ਹੋਏ, ਕਤਲ ਹੋਏ, ਇਸ ਤਰ੍ਹਾਂ ਦੇ crime ਤੱਕ। ਅੱਜ ਜਿਹੜੇ crime ਦੀ ਆਪਾਂ ਗੱਲ ਕਰ ਰਹੇ ਹਾਂ, ਇਹਨੂੰ ਮੈਂ ਆਪਣੀ ਨਿੱਜੀ ਤੌਰ ਤੇ ਕਹਿਣਾ ਹੁੰਦਾ ਕਿ ਇੱਕ ਤਰ੍ਹਾਂ ਨਾਲ ਸਰਕਾਰੀ crime, ਜਿਹੜਾ ਮਤਲਬ ਸਰਕਾਰ ਦੇ ਅਧਿਕਾਰੀਆਂ ਦੁਆਰਾ, ਕੁਝ ਜਿਨ੍ਹਾਂ ਨੂੰ ਤਨਖਾਹ ਸਰਕਾਰ ਦੁਆਰਾ ਦਿੱਤੀ ਜਾਂਦੀ ਆ, ਉਹਨਾਂ ਦੁਆਰਾ ਕੀਤਾ ਜਾਂਦਾ। ਤੇ ਫੇਕ ਇਨਕਾਊਂਟਰਸ, ਫੇਕ ਇਨਕਾਊਂਟਰਸ ਦੇ ਨਾਲ ਇੰਡੀਆ ਦਾ ਬਹੁਤ ਪੁਰਾਣਾ ਤਾਲੁਕ ਰਿਹਾ ਵਾ। ਇੱਕ ਟਾਈਮ ਸੀ ਜਦੋਂ ਪੰਜਾਬ ਦੇ ਵਿੱਚ ਇੱਕ ਪੂਰੀ ਮਤਲਬ ਲਹਿਰ ਹੀ ਚੱਲ ਪਈ ਸੀ ਫੇਕ ਇਨਕਾਊਂਟਰਸ ਦੀ। 1988 89 ਤੋਂ ਸ਼ੁਰੂ ਹੋ ਕੇ 1995 ਦੇ ਨੇੜੇ ਤੇੜੇ ਦਾ ਉਹ ਦੌਰ ਸੀ ਜਦੋਂ ਬਹੁਤ ਹੀ ਜ਼ਿਆਦਾ ਇਹ ਹੋਏ ਆ। ਉਸ ਤੋਂ ਬਾਅਦ ਫਿਰ ਮੁੰਬਈ, ਉਸ ਟਾਈਮ ਦਾ ਬੰਬੇ, ਤੇ ਉੱਥੇ ਵੀ ਜਦੋਂ ਅਲੱਗ-ਅਲੱਗ ਗੈਂਗਸ ਨੂੰ ਖਤਮ ਕਰਨ ਦੇ ਨਾਂ ਦੇ ਉੱਪਰ ਤੇ ਬਹੁਤ ਸਾਰੇ ਫੇਕ ਇਨਕਾਊਂਟਰਸ ਹੋਏ। ਪਹਿਲਾਂ ਉਹ ਜਿਹੜੇ ਆਫੀਸਰ ਸੀਗੇ ਤੇ ਉਹਨਾਂ ਨੂੰ ਮੀਡੀਆ ਨੇ ਬਹੁਤ ਹੀਰੋ ਬਣਾ ਕੇ ਪੇਸ਼ ਕੀਤਾ। ਈਵਨ ਉਹਨਾਂ ਦੇ ਜਿਹੜੇ ਮਤਲਬ ਨੰਬਰ ਹੁੰਦੇ ਸੀਗੇ ਇਨਕਾਊਂਟਰਸ ਦੇ, ਉਹ ਵੀ ਲਿਖੇ ਜਾਂਦੇ ਸੀ। ਇੱਕ ਰੇਸ ਲੱਗੀ ਹੋਈ ਸੀ ਉੱਥੇ ਵੀ। ਕੁਝ ਅਫਸਰ ਇਹੋ ਜਿਹੇ ਸੀ ਜਿਹਨਾਂ ਨੂੰ ਇਨਕਾਊਂਟਰ ਸਪੈਸ਼ਲਿਸਟ ਬਣਾਇਆ ਗਿਆ, ਬਾਅਦ ਦੇ ਵਿੱਚ ਕਿਹਾ ਗਿਆ ਕਿ ਹਾਂ, ਇਹ ਤਾਂ ਇਨਕਾਊਂਟਰ ਸਪੈਸ਼ਲਿਸਟ ਨੇ। ਤੇ ਅਲੱਗ-ਅਲੱਗ ਕੋਲੇ ਆਪਣਾ ਆਪਣਾ ਨੰਬਰ ਸੀਗਾ, ਕਿਸੇ ਨੇ 55 ਕੀਤੇ ਆ, ਕਿਸੇ ਨੇ 100 ਤੋਂ ਜ਼ਿਆਦਾ ਕੀਤੇ ਆ, ਇਸ ਤਰ੍ਹਾਂ। ਤਾਂ ਪਹਿਲਾਂ ਹੀਰੋ ਬਣਾ ਕੇ ਪੇਸ਼ ਕੀਤਾ ਗਿਆ, ਪਰ ਜਦੋਂ ਕਹਾਣੀਆਂ ਹੌਲੀ-ਹੌਲੀ ਮੀਡੀਆ ਦੇ ਵਿੱਚ ਬਾਹਰ ਨਿਕਲੀਆਂ, ਉਹਨਾਂ ਦੇ ਉੱਪਰ ਕੇਸ ਹੋਣੇ ਸਾਬਤ ਹੋਏ, ਤਾਂ ਉਹੀ ਮੀਡੀਆ ਜਿਹੜਾ ਉਹਨਾਂ ਨੂੰ ਪਹਿਲਾਂ ਹੀਰੋ ਬਣਾ ਰਿਹਾ ਸੀ, ਫਿਰ ਬਿਲਕੁਲ ਪਲਟ ਗਿਆ ਕਹਾਣੀਆਂ ਤੋਂ। ਬਾਅਦ ਵਿੱਚ ਉਹਨਾਂ ਅਫਸਰਾਂ ਨੂੰ ਜੇਲ੍ਹਾਂ ਕੱਟਣੀਆਂ ਪਈਆਂ। ਅੱਜ ਕੱਲ੍ਹ ਇਹਨਾਂ ਇਨਕਾਊਂਟਰਸ ਦਾ ਮੇਨ ਜਿਹੜਾ ਗੜ੍ਹ ਬਣਿਆ ਹੋਇਆ, ਉਹ ਜਿੱਥੇ ਸਭ ਤੋਂ ਜ਼ਿਆਦਾ ਹੋ ਰਹੇ ਆ, ਯੂ.ਪੀ., ਐਮ.ਪੀ. ਸਪੈਸ਼ਲੀ ਇਹ ਵਾਲਾ ਏਰੀਆ ਹੈਗਾ। ਉਸ ਤੋਂ ਇਲਾਵਾ ਮਤਲਬ ਕਿਤੇ ਨਾ ਕਿਤੇ ਆਏ ਗਏ ਤਾਂ ਕਿਤੇ ਵੀ ਇਹ ਹੁੰਦੇ ਹੀ ਰਹਿੰਦੇ ਆ, ਕਿਉਂਕਿ ਇੰਡੀਆ ਦੇ ਵਿੱਚ ਇੱਕ ਤਰ੍ਹਾਂ ਨਾਲ ਜਿਹੜੀ ਪੁਲਿਸ ਹੈਗੀ ਆ ਆਪਣੀ ਇੰਡੀਅਨ ਪੁਲਿਸ, ਉਹਨਾਂ ਨੂੰ ਬੇਅਥਾਹ ਮਤਲਬ ਜਿਹੜੀ ਪਾਵਰ ਦਿੱਤੀ ਗਈ ਹੈਗੀ ਆ। ਉਹ ਪੁਰਾਣੀ ਸਿਸਟਮ ਆ, ਉਹ ਗੁਲਾਮੀ ਦੇ ਟਾਈਮ ਦੇ, ਤੇ ਜਿਹੜੀ ਅੰਗਰੇਜ਼ਾਂ ਦੇ ਟਾਈਮ ਪੁਲਿਸ ਸੀ, ਉਹਨੂੰ ਅਸਲ ਦੇ ਵਿੱਚ ਲੋਕਾਂ ਨੂੰ ਸਰਵ ਕਰਨ ਲਈ ਨਹੀਂ ਵਰਤਿਆ ਗਿਆ, ਉਹ ਲੋਕਾਂ ਨੂੰ ਕੰਟਰੋਲ ਕਰਨ ਲਈ ਸੀਗਾ। ਉਹੀ ਆਜ਼ਾਦੀ ਤੋਂ ਬਾਅਦ ਮਤਲਬ ਜਿਹੜੀਆਂ ਵੀ ਪਾਰਟੀਆਂ ਸੀਗੀਆਂ ਉਸ ਟਾਈਮ ਦੇ, ਉਹਨਾਂ ਨੇ ਉਸੇ ਤਰ੍ਹਾਂ ਹੀ ਪਿਕ ਕਰ ਲਿਆ, ਕਿਉਂਕਿ ਉਹਨਾਂ ਦੇ ਲਈ ਉਹ ਬਹੁਤ ਈਜ਼ੀ ਸੀਗਾ ਲੋਕਾਂ ਨੂੰ ਕੰਟਰੋਲ ਕਰਨਾ। ਤਾਂ ਹੁਣ ਆਪਾਂ ਬਹੁਤ ਜ਼ਿਆਦਾ ਇੱਧਰ ਉੱਧਰ ਦੀ ਭੂਮਿਕਾ ਨਾ ਬੰਨੀਏ, ਅੱਜ ਦੀ ਕਹਾਣੀ ਵੱਲ ਆਈਏ। ਅੱਜ ਦੀ ਕਹਾਣੀ ਹੈਗੀ ਇੱਕ ਐਸੇ ਇਨਕਾਊਂਟਰ ਦੀ ਜਿਹਨੇ ਇਸ ਟਾਈਮ ਅੱਜ ਦੇ ਦਿਨ ਵੀ ਪਿਛਲੇ ਕੁਝ ਦਿਨਾਂ ਤੋਂ ਚੱਲ ਰਿਹਾ ਵਾ ਤੇ ਪੂਰੇ ਯੂ.ਪੀ. ਦੇ ਵਿੱਚ, ਪੂਰੇ ਯੂ.ਪੀ. ਦੇ ਸਮਾਜ ਤੇ ਰਾਜਨੀਤੀ ਦੇ ਵਿੱਚ ਇੱਕ ਭੂਚਾਲ ਲਿਆਂਦਾ ਹੋਇਆ।
ਤੇ ਇਹ ਹੁਣ ਕੀ ਹੈਗੀ ਆ ਕਹਾਣੀ, ਕਦੋਂ ਇਨਕਾਊਂਟਰ ਹੋਇਆ, ਕਿਹਦਾ ਇਨਕਾਊਂਟਰ ਹੋਇਆ, ਤੇ ਆਪਾਂ ਹੁਣ ਇਸ ਕਹਾਣੀ ਵੱਲ ਅੱਗੇ ਵਧਦੇ ਹਾਂ। ਯੂ.ਪੀ. ਦੇ ਵਿੱਚ ਇੱਕ ਜਗ੍ਹਾ ਵਾ ਸੁਲਤਾਨਪੁਰ, ਉੱਥੇ ਇੱਕ ਜੁਐਲਰੀ ਦੀ ਦੁਕਾਨ ਆ, ਸੁਨਿਆਰਿਆਂ ਦੀ ਦੁਕਾਨ ਆ ਬਹੁਤ ਵੱਡੀ, ਜਿਵੇਂ ਸ਼ੋਰੂਮ ਟਾਈਪ ਹੁੰਦਾ ਵਾ, ਤਾਂ ਭਾਰਤ ਜੁਐਲਰਸ ਕਰਕੇ ਉਸ ਸ਼ੋਰੂਮ ਦਾ ਨਾਮ ਹੈਗਾ। 28 ਅਗਸਤ ਨੂੰ, ਕੁਛ ਹੀ ਦਿਨ ਹੋਏ ਆ ਹਲੇ, ਦਿਨ ਦੇ 12:17 ਤੇ ਦਿਨੇ ਪੰਜ ਮੁੰਡੇ ਆਉਂਦੇ ਆ ਕੋਈ ਸ਼ਾਪ ਦੇ ਉੱਪਰ ਤੇ ਤਿੰਨਾਂ ਨੇ ਹੈਲਮਟ ਲਏ ਆ, ਮੂੰਹ ਮਤਲਬ ਹੈਲਮਟ ਕਰਕੇ ਉਹਨਾਂ ਦੇ ਪਛਾਣ ਨਹੀਂ ਹੋਈ। ਦੋਵਾਂ ਨੇ ਆਪਣੇ ਮੂੰਹ ਕਵਰ ਕੀਤੇ ਹੋਏ ਆ ਕੱਪੜਿਆਂ ਦੇ ਨਾਲ, ਤਾਂ ਪਛਾਣ ਕਿਸੇ ਦੀ ਨਹੀਂ ਹੋ ਰਹੀ ਕਿ ਉਹ ਹੈਗੇ ਕੌਣ ਨੇ। ਪਰ ਉਹਨਾਂ ਦੀਆਂ ਹਰਕਤਾਂ ਤੋਂ, ਉਹਨਾਂ ਦੇ ਹੱਥਾਂ ਦੇ ਵਿੱਚ ਫੜੇ ਹੋਏ ਪਿਸਤੌਲਾਂ ਤੋਂ ਪਤਾ ਲੱਗਦਾ ਕਿ ਉਹ ਕੋਈ ਗਾਹਕ ਤਾਂ ਨਹੀਂ ਹੈਗੇ। ਗਾਹਕ ਤਾਂ ਹੈਗੇ ਆ, ਪਰ ਬਿਨਾਂ ਪੈਸਾ ਦੇ ਕੇ ਚੀਜ਼ਾਂ ਲੈ ਕੇ ਜਾਣ ਵਾਲੇ ਗਾਹਕ ਨੇ, ਉਹ ਲੁਟੇਰੇ ਨੇ ਤੇ ਉਸੇ ਤਰ੍ਹਾਂ ਹੀ ਉਹ ਲੁੱਟਦੇ ਆ ਦੁਕਾਨ ਨੂੰ। ਸੀਸੀਟੀਵੀ ਫੁਟੇਜਸ ਵੀ ਹੈਗੀਆਂ, YouTube ਦੇ ਉੱਪਰ ਵੀ ਹੈਗੀਆਂ ਨੇ ਉਹ। ਤੇ ਹੁਣ ਇੱਕ ਆਮ ਸਧਾਰਨ ਇੱਕ ਬਿਜ਼ਨਸਮੈਨ, ਇੱਕ ਆਮ ਸਧਾਰਨ ਕੰਮ ਕਰਨ ਵਾਲਾ ਬੰਦਾ, ਦੁਕਾਨਦਾਰ, ਹੁਣ ਉਹ ਕੋਈ ਮੇਲ ਨਹੀਂ ਹੈਗਾ। ਪੰਜ ਬੰਦੇ ਆਉਂਦੇ ਆ, ਉਹਨਾਂ ਦੇ ਹੱਥਾਂ 'ਚ ਬੰਦੂਕਾਂ ਨੇ, ਤਾਂ ਡਰ ਜਾਣਾ ਸੁਭਾਵਿਕ ਹੈਗਾ। ਤਾਂ ਇਹ ਵੀ ਦਿਖ ਰਿਹਾ ਕਿ ਉਹ ਵਿਚਾਰੇ ਜਿਹੜੇ ਦੁਕਾਨਦਾਰ ਹੈਗੇ, ਉਹ ਲੜਕਾ ਵਾ ਇੱਕ ਛੋਟੀ ਉਮਰ ਦਾ, ਉਹ ਹੱਥ ਜੋੜ ਰਿਹਾ ਉਹਨਾਂ ਦੇ ਸਾਹਮਣੇ, ਉਹ ਸਿਰਫ ਇਸ ਕਰਕੇ ਐਵੇਂ ਕਿਤੇ ਤਾਅ ਦੇ ਵਿੱਚ ਗੋਲੀ ਨਾ ਮਾਰ ਦੇਣ, ਜ਼ਿੰਦਗੀ ਨਾ ਚਲੀ ਜਾਵੇ। ਤੇ ਉਹ ਆਪਣਾ ਕੰਮ ਕਰਦੇ ਆ ਤੇ ਜਿੰਨਾ ਵੀ ਉਹਨਾਂ ਦੇ ਹੱਥ ਮਾਲ ਅਸਬਾਬ ਲੱਗਦਾ, ਉਹ ਲੈ ਕੇ ਉੱਥੋਂ ਨਿਕਲ ਜਾਂਦੇ ਆ। ਜਦੋਂ ਚਲੇ ਜਾਂਦੇ ਆ ਤਾਂ ਉਸ ਤੋਂ ਬਾਅਦ ਤਾਂ ਫਿਰ ਜਿਹੜੇ ਸ਼ੋਰੂਮ ਦੇ ਓਨਰ ਨੇ, ਮਾਲਕ ਨੇ, ਉਹ ਦੇਖਦੇ ਆ ਕਿ ਨੁਕਸਾਨ ਕਿੰਨਾ ਕੁ ਹੋਇਆ। ਜਦੋਂ ਨੁਕਸਾਨ ਨੂੰ ਕਾਊਂਟ ਕੀਤਾ ਜਾਂਦਾ ਤਾਂ ਉਹ ਹੋਇਆ 1 ਕਰੋੜ ਤੇ 40 ਲੱਖ ਦਾ। ਦਿਨ ਦਿਹਾੜੇ ਸੁਲਤਾਨਪੁਰ ਦਾ ਏਰੀਆ, ਯੂ.ਪੀ. ਦਾ, ਯੋਗੀ ਸਰਕਾਰ, ਹਰੇਕ ਹੀ ਸਰਕਾਰ ਦਾਅਵੇ ਕਰਦੀ ਹੈ, ਕੋਈ ਇਸ ਤਰ੍ਹਾਂ ਨਹੀਂ ਕਿ ਬੀਜੇਪੀ ਵਾਲੇ ਤਾਂ ਕਰਦੇ ਆ, ਜਿਹੜਾ ਵੀ ਕੋਈ ਆਉਂਦਾ ਉਹ ਦਾਅਵੇ ਇਸੇ ਤਰ੍ਹਾਂ ਹੀ ਕਰਦਾ ਵਾ, ਚਾਹੇ ਆਮ ਆਦਮੀ ਆ, ਚਾਹੇ ਕਾਂਗਰਸ ਆ, ਸਮਾਜਵਾਦੀ ਪਾਰਟੀ ਆ, ਅਕਾਲੀ, ਕੋਈ ਵੀ ਆ, ਤਾਂ ਪਾਰਟੀ ਨਾਲ ਮੇਰਾ ਕੋਈ ਸੰਬੰਧ ਨਹੀਂ ਹੈਗਾ। ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਕਿਸੇ ਵੀ ਪਾਰਟੀ ਨਾਲ ਰਿਲੇਟਡ ਕੋਈ ਕਹਾਣੀ ਹੋ ਜਾਂਦੀ ਹੈ ਤਾਂ ਸ਼ਾਇਦ ਉਹਨਾਂ ਨੂੰ ਬੜਾ ਗੁੱਸਾ ਵੀ ਆਉਂਦਾ। ਪਿੱਛੇ ਜੇ ਵੀ ਉਹ ਪ੍ਰਤਾਪ ਸਿੰਘ ਕੈਰੋਂ ਵਾਲੇ ਦੇ ਵਿੱਚ ਵੀ ਕੁਝ ਲੋਕਾਂ ਦੇ ਬੜੇ ਕਮੈਂਟ ਬੜੇ ਮਤਲਬ ਇਸ ਤਰ੍ਹਾਂ ਦੇ ਆਏ। ਤਾਂ ਪਹਿਲਾਂ ਵੀ ਜਿਵੇਂ ਮੈਂ ਕਹਿੰਦਾ, ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ। ਪਾਰਟੀਆਂ ਸਿਰਫ ਸਾਡੇ ਦੇਸ਼ ਨੂੰ, ਲੋਕਾਂ ਨੂੰ, ਸਮਾਜ ਨੂੰ ਸਰਵ ਕਰਨ ਲਈ ਆਉਂਦੀਆਂ ਨੇ, ਉਹਨਾਂ ਦਾ ਸਿਰਫ ਇੰਨਾ ਹੀ ਕੰਮ ਆ। ਪਾਰਟੀਆਂ ਆਉਂਦੀਆਂ ਜਾਂਦੀਆਂ ਰਹਿਣਗੀਆਂ, ਦੇਸ਼ ਇੱਥੇ ਹੀ ਰਹੂਗਾ। ਤੇ ਇਹ ਹੈਗਾ ਗੱਲਬਾਤ। ਤੇ ਹੁਣ ਇੱਥੇ ਹੁੰਦਾ ਕੀ ਆ, ਕਿਉਂਕਿ ਸਰਕਾਰ ਦੀ ਕਿਰਕਿਰੀ ਹੁੰਦੀ ਆ ਬਹੁਤ ਵੱਡੀ, ਦਿਨ ਦਿਹਾੜੇ ਏਡੀ ਵੱਡੀ ਲੁੱਟ ਹੁੰਦੀ ਆ, ਤਾਂ ਉਸ ਤੋਂ ਬਾਅਦ ਮਤਲਬ ਇੱਕ ਟੀਮ ਬਣਾਈ ਜਾਂਦੀ ਆ ਪੁਲਿਸ ਦੀ, ਦੇਖਿਆ ਜਾਂਦਾ ਕਿ ਸਭ ਕੁਝ ਕੀ ਹੋਇਆ, ਕੌਣ ਉਹ ਬੰਦੇ ਸੀਗੇ। ਪਰ ਇੱਥੇ ਨਾਲ ਦੀ ਨਾਲ ਹੀ ਕੀ ਹੁੰਦਾ, ਜਿਹੜੀ ਗਵਰਨਮੈਂਟ ਆ ਥੋੜਾ ਜਿਹਾ ਅਗਰੈਸਿਵ ਰੁਖ ਅਖਤਿਆਰ ਕਰਦੀ ਆ ਇਸ ਡਕੈਤੀ ਨੂੰ ਲੈ ਕੇ। ਇਹ ਕੇਸ ਪਹਿਲਾਂ ਪੁਲਿਸ ਨੂੰ ਫੜਾਇਆ ਜਾਂਦਾ, ਹਵਾਲੇ ਕੀਤਾ ਜਾਂਦਾ, ਪਰ ਉਸ ਤੋਂ ਬਾਅਦ ਕੁਝ ਘੰਟਿਆਂ ਦੇ ਵਿੱਚ ਹੀ ਇਹ ਕੇਸ ਪੁਲਿਸ ਤੋਂ ਲੈ ਕੇ ਸਿੱਧਾ ਐਸਟੀਐਫ ਨੂੰ ਦਿੱਤਾ ਜਾਂਦਾ, ਸਪੈਸ਼ਲ ਟਾਸਕ ਫੋਰਸ ਨੂੰ। ਜੇ ਹੁਣ ਤੁਸੀਂ ਐਸਟੀਐਫ ਦੇ ਪਿਛਲੇ ਕੁਝ ਸਾਲਾਂ ਦੇ ਵਾਕਿਆ ਦੇਖੋ, ਉਹਨਾਂ ਦਾ ਕੰਮ ਕਰਨ ਦਾ ਤਰੀਕਾ, ਮੋਡਸ ਆਪਰੈਂਡਾਈ ਦੇਖੋ, ਤਾਂ ਤੁਸੀਂ ਦੇਖੋਗੇ ਕਿ ਬਹੁਤ ਹੀ ਅਗਰੈਸਿਵ ਤਰੀਕਾ ਹੈ ਉਹਨਾਂ ਦਾ ਤੇ ਹਾਰਡਲੀ ਕੋਈ ਕੇਸ ਹੁੰਦਾ ਜਿਹੜਾ ਉਹ ਬਿਨਾਂ ਇਨਕਾਊਂਟਰ ਤੋਂ ਸੁਲਝਾਉਂਦੇ ਆ। ਇਨਕਾਊਂਟਰ ਤਾਂ ਮਤਲਬ ਐਸਟੀਐਫ ਇਨਕਾਊਂਟਰ ਤਾਂ ਹੋਊਗਾ ਹੀ ਹੋਊਗਾ।
ਤੇ ਬਹੁਤ ਸਾਰੇ ਇਨਕਾਊਂਟਰ ਇਹੋ ਜਿਹੇ ਰਹੇ ਆ, ਸਪੈਸ਼ਲੀ ਯੂ.ਪੀ. ਦੇ, ਤੇ ਜਿਨ੍ਹਾਂ ਦੇ ਉੱਪਰ ਐਸਟੀਐਫ ਦੇ ਉੱਪਰ ਸਵਾਲ ਉਠਾਏ। ਜੇ ਤੁਸੀਂ ਲਿਸਟ ਕੱਢੋਗੇ ਵੀ ਤਾਂ ਤੁਹਾਨੂੰ ਇੱਕ ਲੰਬੀ ਲਿਸਟ ਮਿਲ ਜਾਣੀ ਆ ਉੱਥੇ। ਤਾਂ ਹੁਣ ਐਸਟੀਐਫ ਕੀ ਕਰਦੀ ਆ? ਉਸ ਏਰੀਏ ਦੇ ਜਿੰਨੇ ਵੀ ਕੋਈ ਮਤਲਬ ਲੋਕ ਨੇ, ਸਭ ਤੋਂ ਪਹਿਲਾਂ ਥਾਣੇ ਆ, ਜਿੰਨੇ ਵੀ ਥਾਣੇ ਉਸ ਪੂਰੇ ਏਰੀਏ ਦੇ ਨੇੜੇ ਤੇੜੇ ਦੇ ਹੈਗੇ ਆ, ਉੱਥੋਂ ਲਿਸਟਾਂ ਕੱਢੀਆਂ ਜਾਂਦੀਆਂ ਨੇ ਤੇ ਇਹ ਦੇਖਿਆ ਜਾਂਦਾ ਕਿ ਕਿਹੜੇ-ਕਿਹੜੇ ਲੋਕਾਂ ਦੇ ਉੱਪਰ ਅਪਰਾਧਿਕ ਜਿਹੜੇ ਮਾਮਲੇ ਹੈਗੇ ਆ ਉਹ ਦਰਜ ਹੋਏ ਨੇ। ਤੇ ਬਹੁਤ ਲੰਬੀ ਲਿਸਟ ਆਉਂਦੀ ਹੈ ਕਿਉਂਕਿ ਬਹੁਤ ਸਾਰੇ ਲੋਕ ਹੁੰਦੇ ਇਹੋ ਜਿਹੇ, ਤੇ ਥੋੜਾ ਜਿਹਾ ਆਪਣਾ ਇਸ ਟਾਈਮ ਫਾਈਨੈਂਸ਼ੀਅਲ ਸਮਾਜ ਇਸ ਤਰ੍ਹਾਂ ਚੱਲ ਰਿਹਾ ਪੂਰੇ ਇੰਡੀਆ ਦਾ ਹੀ, ਚਾਹੇ ਪੰਜਾਬ ਆ ਜਾਂ ਕੋਈ ਵੀ ਆ, ਤੇ ਜੌਬਸ ਘੱਟ ਨੇ, ਡਰੱਗਸ ਜ਼ਿਆਦਾ ਨੇ, crime ਵਧਿਆ ਹੋਇਆ, ਸੋਸ਼ਲ ਮੀਡੀਆ ਹੈ, ਇੰਟਰਨੈਟ ਆ, ਉਹਦੇ ਸਾਰੇ ਕਰਕੇ। ਤੇ ਲੰਬੀ ਲਿਸਟ ਦੇ ਵਿੱਚੋਂ ਕੁਝ ਨਾਮ ਹੁੰਦੇ ਆ ਜਿਹੜੇ ਜ਼ਿਆਦਾ ਹਾਈਲਾਈਟ ਹੁੰਦੇ ਆ। ਉਹਨਾਂ ਨਾਮਾਂ ਦੇ ਵਿੱਚੋਂ ਇੱਕ ਨਾਮ ਜਿਹੜਾ ਐਸਟੀਐਫ ਦੇ ਸਾਹਮਣੇ ਆਉਂਦਾ, ਉਹ ਹੁੰਦਾ ਮੰਗੇਸ਼ ਯਾਦਵ ਦਾ। ਸੁਲਤਾਨਪੁਰ ਤੋਂ ਥੋੜੀ ਦੂਰੀ ਇੱਕ ਮਤਲਬ ਜਗ੍ਹਾ ਦੇ ਉੱਪਰ ਰਹਿਣ ਵਾਲਾ ਮੰਗੇਸ਼ ਯਾਦਵ ਆ। ਤੇ ਹੁਣ ਇਹਦਾ ਨਾਮ ਸਾਹਮਣੇ ਕਿਉਂ ਆਇਆ? ਕਿਉਂਕਿ ਇਹਦੇ ਉੱਪਰ ਅਲੱਗ-ਅਲੱਗ ਮਤਲਬ ਵਾਰਦਾਤਾਂ ਨੂੰ ਲੈ ਕੇ 8 ਮੁਕੱਦਮੇ ਦਰਜ ਨੇ। ਪਰ ਇੱਥੇ ਇੱਕ ਥੋੜਾ ਜਿਹੀ ਕੁੰਡੀ ਹੈਗੀ ਆ, ਜਿਹੜੇ ਮਾਮਲੇ ਦਰਜ ਨੇ ਇਹ ਬਹੁਤ ਛੋਟੀਆਂ-ਮੋਟੀਆਂ ਚੋਰੀਆਂ ਨੇ। ਸਿਰਫ ਇੱਕ ਮਾਮਲੇ ਦੇ ਵਿੱਚ ਇਹਨੇ ਇੱਕ ਮੋਟਰਸਾਈਕਲ ਚੋਰੀ ਕੀਤਾ, ਬਾਕੀ ਦੇ ਮਾਮਲਿਆਂ ਦੇ ਵਿੱਚ ਇਹਨੇ ਸਿਰਫ ਮੋਬਾਈਲ ਚੋਰੀ ਕੀਤੇ। ਤੇ ਇਹਨਾਂ ਅੱਠੇ ਮਾਮਲਿਆਂ ਦੇ ਵਿੱਚੋਂ ਕਿਸੇ ਦੇ ਵਿੱਚ ਇਹਦੇ ਕੋਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਹਥਿਆਰ ਵੀ ਬਰਾਮਦ ਨਹੀਂ ਹੋਇਆ, ਈਵਨ ਕੋਈ ਚਾਕੂ ਤੱਕ ਬਰਾਮਦ ਨਹੀਂ ਹੋਇਆ। ਤਾਂ ਇਹਦੇ ਉੱਪਰ ਕੋਈ ਵੀ ਜਿਹੜੀ ਧਾਰਾ ਵਾ ਉਹ ਆਰਮਜ਼ ਐਕਟ ਦੇ ਤਹਿਤ ਵੀ ਨਹੀਂ ਲੱਗੀ ਹੋਈ, ਜਿਹਨੂੰ ਆਪਾਂ ਥੋੜਾ ਜਿਹਾ ਜਿੱਥੇ ਕਹਿੰਦੇ ਕਿ ਸੰਗੀਨ ਜੁਰਮ ਸ਼ੁਰੂ ਹੋ ਗਏ। ਤਾਂ ਮੰਗੇਸ਼ ਯਾਦਵ ਇੱਕ ਮਤਲਬ ਇੱਥੋਂ ਤੁਸੀਂ ਇਹ ਸਮਝ ਸਕਦੇ ਹੋ ਕਿ ਇੱਕ ਬਹੁਤ ਹੀ ਗਰੀਬ ਪਰਿਵਾਰ ਦਾ ਇੱਕ ਕੋਈ ਲੜਕਾ ਹੋਊਗਾ ਜਿਹਦਾ ਦਾਅ ਜਿਹਾ ਲੱਗ ਜਾਂਦਾ ਵਾ ਤੇ ਉਹ ਮੋਬਾਈਲ ਵਗੈਰਾ ਚੋਰੀ ਕਰ ਲੈਂਦਾ। ਜੇ ਤੁਸੀਂ ਉਹਦਾ ਘਰ ਵੀ ਦੇਖੋਗੇ, ਹੁਣ ਬਹੁਤ ਸਾਰੀਆਂ ਫੁਟੇਜਸ ਨੇ YouTube ਦੇ ਉੱਪਰ, ਤੇ ਉਹ ਘਰ ਵੀ ਤੁਸੀਂ ਦੇਖੋਗੇ ਤੁਹਾਨੂੰ ਇਹ ਕਹਾਣੀ ਪਤਾ ਲੱਗ ਜੂਗੀ ਕਿ ਇੰਨਾ ਕੁ ਗਰੀਬ ਉਹ ਪਰਿਵਾਰ, ਇੰਨਾ ਕੁ ਗਰੀਬ ਵੀ ਹਾਲਤ ਦੇ ਵਿੱਚ ਦਿਖਦਾ ਉਹ ਘਰ ਆ। ਪਰ ਅੱਜ ਦੀ ਕਹਾਣੀ ਵੀ ਮੰਗੇਸ਼ ਯਾਦਵ ਦੀ ਆ ਤੇ ਉਹਦੇ ਇਨਕਾਊਂਟਰ ਦੀ ਆ। ਪਰ ਹੁਣ ਐਸਟੀਐਫ ਆ, ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਬੋਲਿਆ, ਉਹਨਾਂ ਦਾ ਕੰਮ ਕਰਨ ਦਾ ਜਿਹੜਾ ਤਰੀਕਾ ਉਹ ਬਹੁਤ ਅਗਰੈਸਿਵ ਹੈਗਾ। ਤਾਂ ਐਸਟੀਐਫ ਵਾਲੇ ਇੰਨੀ ਲੰਬੀ ਲਿਸਟ ਦੇ ਵਿੱਚੋਂ ਮੰਗੇਸ਼ ਯਾਦਵ ਨੂੰ ਇੱਕ ਸਿਲੈਕਟ ਕਰ ਲੈਂਦੇ ਆ ਤੇ ਪਤਾ ਨਹੀਂ ਹੁਣ ਇਹ ਉਹਨਾਂ ਨੂੰ ਹੀ ਪਤਾ, ਐਸਟੀਐਫ ਨੂੰ। ਇਸੇ ਚੀਜ਼ ਦਾ ਜਵਾਬ ਮੰਗ ਰਹੇ ਆ ਲੋਕ ਉਹਨਾਂ ਤੋਂ, ਹਿਊਮਨ ਰਾਈਟ ਵਾਲੇ ਜਿਹੜੇ ਲੋਕ ਲੋਕਾਂ ਦੇ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਆ ਉਹ ਵਾਲੇ ਤੇ ਆਪੋਜੀਸ਼ਨ ਪਾਰਟੀਆਂ, ਪਰ ਜਿਹਦੇ ਐਸਟੀਐਫ ਹਾਲੇ ਵੀ ਜਵਾਬ ਨਹੀਂ ਦੇ ਰਹੀ ਕਿ ਤੁਸੀਂ ਕਿਸ ਬਿਨਾਹ ਦੇ ਉੱਪਰ ਤੁਹਾਨੂੰ ਲੱਗਿਆ ਕਿ ਮੰਗੇਸ਼ ਯਾਦਵ ਇਸ ਕੇਸ ਦੇ ਵਿੱਚ ਇਨਵੋਲਵ ਸੀਗਾ। ਇੱਕ ਜਿਹੜਾ ਲੜਕਾ ਜਿਹੜਾ ਸਿਰਫ ਮੋਬਾਈਲ ਚੋਰੀ ਕਰਦਾ, ਉਹ ਇੱਕਦਮ ਹੀ ਮਤਲਬ ਐਡੀ ਵੱਡੀ ਡਕੈਤੀ ਸ਼ਾਮਲ ਹੋਇਆ। ਉਸ ਤੋਂ ਬਾਅਦ ਹੁਣ ਅੱਗੇ ਕੀ ਹੁੰਦਾ, ਜਾਂਚ ਚੱਲੀ ਜਾਂਦੀ ਆ। 28 ਅਗਸਤ ਦੀ ਇਹ ਘਟਨਾ ਵਾ, 29, 30, 31, 1 ਤਰੀਕ ਤੱਕ ਆ ਜਾਂਦੀ ਆ। ਤਾਂ ਹੁਣ ਜਿਹੜਾ ਮੇਨ ਸਰਗਨਾ ਵਾ ਇਸ ਪੂਰੇ ਮਤਲਬ ਘਟਨਾਕ੍ਰਮ ਦਾ, ਮਾਸਟਰਮਾਈਂਡ ਆ, ਹੁਣ ਉਹਦਾ ਨਾਮ ਅਸਲ 'ਚ ਸਾਹਮਣੇ ਆ ਜਾਂਦਾ ਤੇ ਪਤਾ ਲੱਗ ਜਾਂਦਾ ਕਿ ਅਸਲ ਦੇ ਵਿੱਚ ਇਹ ਕਿਹਨੇ ਕੀਤਾ ਸੀ। ਜਿਹਨੇ ਕੀਤਾ ਵਾ ਉਹਦਾ ਨਾਮ ਹੈਗਾ ਵਿਪਨ ਸਿੰਘ। ਉਸ ਤੋਂ ਬਾਅਦ ਉਹ ਸਰੈਂਡਰ ਵੀ ਕਰ ਦਿੰਦਾ।
ਵਿਪਨ ਸਿੰਘ ਇਹ ਅਸਲ ਦੇ ਵਿੱਚ ਉਹ ਬੰਦਾ ਵਾ ਜਿਹਨੇ ਸਭ ਕੁਝ ਕੀਤਾ। ਉਹ ਇੱਕ ਬਹੁਤ ਵੱਡਾ ਉੱਥੋਂ ਦਾ ਗੈਂਗਸਟਰ ਹੈਗਾ। 37 ਤੋਂ ਜ਼ਿਆਦਾ ਮੁਕੱਦਮੇ ਇਕੱਲੇ ਯੂ.ਪੀ. ਦੇ ਵਿੱਚ ਉਹਦੇ ਉੱਪਰ ਚੱਲਦੇ ਆ ਤੇ ਉਹ ਸਾਰੀਆਂ ਧਾਰਾਂ ਸੰਗੀਨ ਨੇ। ਮੰਗੇਸ਼ ਯਾਦਵ ਦੇ ਬਿਲਕੁਲ ਉਲਟ, ਮੰਗੇਸ਼ ਯਾਦਵ ਇੱਕ ਬਿਲਕੁਲ ਛੋਟਾ ਮੋਟਾ ਐਵੇਂ ਚੋਰ ਆ ਜਿਹਦਾ ਮੌਕਾ ਲੱਗਦਾ ਤਾਂ ਫੋਨ ਚੋਰੀ ਕਰ ਲੈਂਦਾ, ਪਰ ਵਿਪਨ ਸਿੰਘ ਆ ਜਿਹੜਾ ਉਹ ਇੱਕ ਪੂਰਾ ਜਿਹਨੂੰ ਆਪਾਂ ਕਹਿੰਦੇ ਆ ਕੁਖਿਆਤ ਗੈਂਗਸਟਰ ਆ ਤੇ ਬਹੁਤ ਵੱਡੀਆਂ ਵੱਡੀਆਂ ਡਕੈਤੀਆਂ ਦੇ ਵਿੱਚ ਉਹਦਾ ਨਾਮ ਚੱਲਿਆ। ਤੇ ਇੱਕ ਹੋਰ ਚੀਜ਼ ਜਿਹੜੀ ਵਿਪਨ ਸਿੰਘ ਨੂੰ ਵੈਸੇ ਹੀ ਇਸ ਕੇਸ ਦੇ ਨਾਲ ਜੋੜ ਦਿੰਦੀ ਆ, ਜੇ ਉਹ ਸਰੈਂਡਰ ਨਾ ਵੀ ਕਰਦਾ, ਖੁਦ ਵੀ ਨਾ ਮੰਨਦਾ, ਤਾਂ ਬਹੁਤ ਡਕੈਤੀਆਂ ਦੇ ਵਿੱਚ ਉਹਨੇ ਜਿਹੜੀਆਂ ਮਤਲਬ ਸੁਨਿਆਰਿਆਂ ਦੇ ਵੱਡੇ ਸ਼ੋਰੂਮ ਆ ਉਹਨਾਂ ਨੂੰ ਆਪਣਾ ਟਾਰਗੇਟ ਪਹਿਲਾਂ ਵੀ ਉਹਨੇ ਕੀਤਾ ਵਾ। ਤੇ ਦੂਸਰਾ ਵਾ ਉਹਦਾ ਭਾਈ ਵਿਨੇਸ਼ ਸਿੰਘ। ਇਹ ਦੋ ਬੰਦੇ ਨੇ। ਪਰ ਹੁਣ ਇੱਥੇ ਇੱਕ ਪ੍ਰੋਬਲਮ ਆ ਜਿਹੜੀ ਕਿ ਹਮੇਸ਼ਾ ਇਹੋ ਜਿਹੇ ਲੋਕਾਂ ਦੇ ਨਾਲ ਹੁੰਦੀ ਆ, ਉਹ ਇਹ ਹੈਗੀ ਆ, ਇਹ ਦੋਨੇ ਜਿਹੜੇ ਭਾਈ ਨੇ ਇਹਨਾਂ ਦਾ ਪੋਲੀਟੀਕਲ ਕਨੈਕਸ਼ਨ ਬਹੁਤ ਤਕੜੇ ਆ, ਅਲੱਗ-ਅਲੱਗ ਪਾਰਟੀਆਂ ਦੇ ਬਹੁਤ ਵੱਡੇ ਮੈਂਬਰ ਜਿਹੜੇ ਹੈਗੇ ਆ, ਨੇਤਾ, ਉਹ ਇਹਨਾਂ ਨੂੰ ਜਾਣਦੇ ਆ। ਤਾਂ ਐਸਟੀਐਫ ਆ ਜਿਹੜੀ ਹੁਣ ਇਨਕਾਊਂਟਰ ਸਪੈਸ਼ਲਿਸਟ ਨੇ, ਜਿਹਨਾਂ ਨੂੰ ਬੜਾ ਮਤਲਬ ਉਸ ਚੀਜ਼ ਦਾ ਚਾਅ ਰਹਿੰਦਾ ਵਾ, ਤਾਂ ਉਹ ਇੱਥੇ ਤਾਂ ਹੁਣ ਨਹੀਂ ਕੁਝ ਕਰਦੇ, ਇਹਨਾਂ ਦੋਨਾਂ ਨੂੰ ਸਿਰਫ ਗ੍ਰਿਫਤਾਰ ਕੀਤਾ ਜਾਂਦਾ, ਇਹ ਮਤਲਬ ਸਰੈਂਡਰ ਕਰਦੇ ਆ। ਉਸ ਤੋਂ ਬਾਅਦ ਆਉਂਦੀ ਆ 2 ਤੇ 3 ਸਤੰਬਰ ਦੀ ਦਰਮਿਆਨੀ ਰਾਤ। 2 ਤੇ 3 ਸਤੰਬਰ ਦੀ ਦਰਮਿਆਨੀ ਰਾਤ ਨੂੰ ਐਸਟੀਐਫ ਇੱਕ ਇਨਕਾਊਂਟਰ ਕਰਦੀ ਆ, ਪਰ ਉਹ ਇਨਕਾਊਂਟਰ ਦੇ ਵਿੱਚ ਕਿਸੇ ਦੀ ਮੌਤ ਨਹੀਂ ਹੁੰਦੀ। ਉਹ ਇਨਕਾਊਂਟਰ ਇਸ ਤਰ੍ਹਾਂ ਦਾ ਵਾ, ਰਾਤ ਨੂੰ ਹੋਇਆ, ਹਨੇਰੇ ਦੇ ਵਿੱਚ ਹੋਇਆ ਤੇ ਤਿੰਨ ਗੋਲੀਆਂ ਚੱਲਦੀਆਂ ਨੇ। ਜਿਹੜੇ ਤਿੰਨੇ ਹੀ ਅਪਰਾਧੀ ਨੇ ਇਸ ਕੇਸ ਦੇ ਨਾਲ, ਹੋਰ ਜਿਹੜੇ ਵਿਪਨ ਸਿੰਘ ਹੋਣਾ ਦੇ ਨਾਲ ਦੇ ਖਾਸ ਬੰਦੇ ਜਿਹੜੇ ਅਲੱਗ-ਅਲੱਗ ਮੁਕੱਦਮਿਆਂ ਦੇ ਵਿੱਚ ਉਹਨਾਂ ਦੇ ਨਾਲ ਰਹੇ ਆ, ਅਲੱਗ-ਅਲੱਗ ਵਾਰਦਾਤਾਂ 'ਚ ਉਹਨਾਂ ਦੇ ਨਾਲ ਰਹੇ ਆ, ਉਹਨਾਂ ਨੂੰ ਤਿੰਨ ਗੋਲੀਆਂ ਵੱਜਦੀਆਂ ਨੇ, ਇੱਕ ਇੱਕ ਇਕੱਲੇ ਇਕੱਲੇ ਨੂੰ, ਤੇ ਉਹ ਤਿੰਨੇ ਗੋਲੀਆਂ ਉਹਨਾਂ ਦੀਆਂ ਲੱਤਾਂ 'ਚ ਵੱਜਦੀਆਂ ਨੇ। ਦੋਵਾਂ ਦੀ ਖੱਬੀ ਲੱਤ 'ਚ ਵੱਜਦੀਆਂ ਤੇ ਇੱਕ ਦੀ ਸੱਜੀ ਲੱਤ 'ਚ ਵੱਜਦੀਆਂ। ਤੇ ਇਹ ਇਨਕਾਊਂਟਰ ਵੀ ਐਸਟੀਐਫ ਨੇ ਦਿਖਾਇਆ 2 ਤੇ 3 ਸਤੰਬਰ ਦੀ ਰਾਤ ਨੂੰ ਵਿਚਕਾਰ ਨੂੰ। ਤੇ ਇਸ ਤਰ੍ਹਾਂ ਦਾ ਇੱਕ ਇਨਕਾਊਂਟਰ ਆ, ਮਤਲਬ ਤੁਹਾਡੇ ਕੋਲੇ ਇੰਨੇ ਕੁ ਮਤਲਬ ਤੀਖਣ ਦੇਖਣ ਵਾਲੀ ਸ਼ਕਤੀ ਦੇ ਪੁਲਿਸ ਵਾਲੇ ਹੈਗੇ ਐਸਟੀਐਫ ਕੋਲੇ ਕਿ ਪੂਰੇ ਹਨੇਰੇ ਦੇ ਵਿੱਚ ਇਨਕਾਊਂਟਰ ਸ਼ਹਿਰ ਤੋਂ ਬਾਹਰ-ਬਾਹਰ ਹੋਇਆ, ਖੇਤਾਂ ਵੱਲ ਹੋਇਆ ਜਿੱਥੇ ਪੂਰਾ ਹਨੇਰਾ ਸੀਗਾ, ਤੇ ਪਰ ਫਿਰ ਵੀ ਇੱਕ ਇੱਕ ਗੋਲੀ ਚਲਾ ਕੇ ਤੇ ਉਹਨਾਂ ਨੇ ਲੱਤ ਦੇ ਵਿੱਚ ਮਾਰੀ। ਹੁਣ ਇਸ ਕਹਾਣੀ ਦੇ ਉੱਪਰ ਯਕੀਨ ਕਰਨਾ ਨਾ ਯਕੀਨ ਕਰਨਾ ਉਹ ਆਪਣੇ ਆਪ 'ਚ ਇੱਕ ਵਿਸ਼ਾ ਵਾ। ਹੁਣ ਪਰ ਇੱਥੇ ਹੁਣ ਦਿਲਚਸਪ ਕਹਾਣੀ ਹੋਣੀ ਸ਼ੁਰੂ ਹੋ ਜਾਂਦੀ ਹੈ। ਕਿਸੇ ਵੀ ਬਦਮਾਸ਼ ਦੇ ਉੱਪਰ, ਕਿਸੇ ਵੀ ਮੁਜਰਮ ਦੇ ਉੱਪਰ, ਕਿਸੇ ਵੀ ਕਾਤਲ ਦੇ ਉੱਪਰ ਜਿਹੜਾ ਸਰਕਾਰੀ ਇਨਾਮ ਰੱਖਿਆ ਜਾਂਦਾ ਉਹ ਇੱਕ ਅੱਡ ਕਹਾਣੀ ਹੁੰਦੀ ਆ। 50,000 ਦਾ ਇਨਾਮ ਵੀ ਰੱਖਿਆ ਜਾਵੇ ਕਿਸੇ ਦੇ ਉੱਪਰ, ਅੱਜ ਗੱਲਾਂ ਕਰੋੜਾਂ ਤੱਕ ਪਹੁੰਚ ਗਈਆਂ, ਪਰ ਜਿਹੜਾ ਸਰਕਾਰੀ ਇਨਾਮ ਹੁੰਦਾ ਉਹ ਫਿਰ ਵੀ ਬਹੁਤ ਘੱਟ ਹੁੰਦਾ। ਕਿਸੇ ਦੇ ਉੱਪਰ 50,000 ਦਾ ਕੋਈ ਨਾਮੀ ਬਦਮਾਸ਼ ਹੈਗਾ ਤਾਂ ਬਹੁਤ ਵੱਡੀ ਚੀਜ਼ ਆ। ਹੁਣ ਇਹ ਪੰਜ ਜਾਣੇ ਤਾਂ ਪੁਲਿਸ ਕੋਲੇ ਪਹੁੰਚ ਗਏ। ਅੱਛਾ, ਇਹਨਾਂ ਦੇ ਨਾਮ ਵੀ ਤੁਹਾਨੂੰ ਮੈਂ ਦੱਸ ਦਿੰਦਾ ਜਿਹੜੇ ਤਿੰਨ ਬਾਅਦ ਦੇ ਵਿੱਚ ਇਨਕਾਊਂਟਰ ਹੋਇਆ, ਸਚਨ ਸਿੰਘ, ਪੁਸ਼ਪਿੰਦਰ ਸਿੰਘ ਤੇ ਤ੍ਰਿਭੁਵਨ ਕੇਰੀ, ਇਹ ਤਿੰਨ ਜਾਣੇ ਨੇ। ਤੇ ਹੁਣ ਪੰਜ ਜਾਣੇ ਫੜੇ ਗਏ ਜਿਹੜੇ ਅਸਲ ਦੇ ਵਿੱਚ ਖੁਦ ਮੰਨ ਚੁੱਕਿਆ ਕਿ ਅਸੀਂ ਇਹ ਸਭ ਕੁਝ ਕੀਤਾ। ਬਚਿਆ ਕੌਣ ਆ? ਮੰਗੇਸ਼ ਯਾਦਵ, ਜਿਹਨੂੰ ਕਿ ਐਸਟੀਐਫ ਵਾਲੇ ਖੁਦ ਕਹਿੰਦੇ ਆ ਕਿ ਹਾਂ ਇਹ ਇਹਦੇ ਵਿੱਚ ਸ਼ਾਮਲ ਹੈਗਾ ਕਿਸੇ ਕਾਰਨ ਕਰਕੇ, ਸਿਰਫ ਐਸਟੀਐਫ ਨੂੰ ਪਤਾ ਵਾ। ਹੁਣ ਐਸਟੀਐਫ ਕੀ ਕਰਦੀ ਆ, ਗਵਰਨਮੈਂਟ ਨੂੰ ਕਹਿੰਦੀ ਆ ਕਿ ਇਹ ਤਾਂ ਇੱਕ ਬਹੁਤ ਵੱਡਾ ਮੁਜਰਮ ਹੈਗਾ ਵਾ ਮੰਗੇਸ਼ ਯਾਦਵ, ਜੇ ਤੁਸੀਂ ਇਹਨੂੰ ਫੜਨਾ ਚਾਹੁੰਦੇ ਹੋ, ਕਿਉਂਕਿ ਇਹਨੂੰ ਫੜਨਾ ਸੌਖਾ ਨਹੀਂ ਹੈਗਾ, ਤੇ ਜੇ ਤੁਸੀਂ ਇਹਨੂੰ ਫੜਨਾ ਤਾਂ ਇਹਦਾ ਜਿਹੜਾ ਇਨਾਮ ਹੈਗਾ ਉਹ ਤੁਸੀਂ 50,000 ਰੁਪਈਆ ਕਰੋ, ਤੇ 50,000 ਰੁਪਈਏ ਦੇ ਲਾਲਚ ਦੇ ਵਿੱਚ ਕੋਈ ਨਾ ਕੋਈ ਇਹਦੀ ਸੂਹ ਦਊਗਾ। ਇਹ ਗੱਲ ਉਦੋਂ ਹੀ ਸਟਾਰਟ ਹੋ ਗਈ, 30 ਤਰੀਕ ਦੀ ਗੱਲ ਹੈ, 30 ਅਗਸਤ ਨੂੰ ਇਹ ਚੀਜ਼ ਹੁੰਦੀ ਹੈ, ਐਸਟੀਐਫ ਕਹਿੰਦੀ ਆ। ਫਿਰ ਜਿਸ ਦਿਨ ਇਨਕਾਊਂਟਰ ਹੁੰਦਾ 2 ਤੇ 3 ਸਤੰਬਰ ਨੂੰ ਪਹਿਲਾ ਇਨਕਾਊਂਟਰ ਆ, ਉਸ ਤੋਂ ਅਗਲੇ ਸਵੇਰ ਐਸਟੀਐਫ ਦੇ ਕਹਿਣ ਦੇ ਉੱਪਰ ਯੂਪੀ ਗਵਰਨਮੈਂਟ ਉਹ ਜਿਹੜਾ 50,000 ਦਾ ਇਨਾਮ ਆ ਉਹਨੂੰ ਡਬਲ ਕਰਕੇ 1 ਲੱਖ ਕਰ ਦਿੰਦੀ। ਹੁਣ ਇੱਥੇ ਗੱਲ ਇਨਾਮ ਦੀ ਰਾਸ਼ੀ ਦੀ ਨਹੀਂ ਹੈਗੀ, 1 ਲੱਖ ਰਾਸ਼ੀ ਕੁਛ ਵੀ ਨਹੀਂ ਹੈਗੀ। ਐਸਟੀਐਫ ਦੇ ਜਿਹੜੇ ਮੈਂਬਰ ਨੇ ਇਹਨਾਂ ਦੇ ਲਈ ਵੀ ਹੋ ਸਕਦਾ ਕਿ 1 ਲੱਖ ਰੁਪਏ ਕੋਈ ਬਹੁਤ ਵੱਡੀ ਗੱਲ ਨਾ ਹੋਵੇ, ਪਰ ਗੱਲ ਇਹ ਆ ਕਿ ਤੁਸੀਂ ਇੱਕ ਮੋਬਾਈਲ ਚੋਰੀ ਕਰਨ ਵਾਲੇ ਨੂੰ, ਮਤਲਬ ਜਿਹਨੇ 7-8 ਮੋਬਾਈਲ ਚੋਰੀ ਕੀਤੇ, ਜਦੋਂ ਤੁਸੀਂ ਉਹਨੂੰ 1 ਲੱਖ ਰੁਪਏ ਦਾ ਇਨਾਮੀ ਬਦਮਾਸ਼ ਬਣਾਤਾ ਤਾਂ ਉਹਦੇ ਲਈ ਇੱਕ ਬਹੁਤ ਵੱਡੀ ਚੀਜ਼ ਹੋ ਗਈ। ਇਹਦਾ ਮਤਲਬ ਆ ਕਿ ਤੁਸੀਂ ਕਿਸੇ ਨੂੰ ਪੂਰੀ ਤਰ੍ਹਾਂ ਦੇ ਨਾਲ ਉਹ ਕਾਲੀ ਸਿਆਹੀ ਦੇ ਨਾਲ ਉਹ ਕਰਤਾ। ਹੁਣ ਉਸ ਤੋਂ ਅੱਗੇ ਹੁਣ ਆ ਜਾਂਦੀ ਆ 4 ਤੇ 5 ਸਤੰਬਰ ਦੀ ਰਾਤ, ਰਾਤ ਨਹੀਂ ਅਸਲ 'ਚ ਸਵੇਰ 5 ਸਤੰਬਰ ਦੀ, 5 ਸਤੰਬਰ ਦੀ ਸਵੇਰ ਨੂੰ 4:30 ਜਾਂ 5 ਵਜੇ ਐਸਟੀਐਫ ਅਨਾਉਂਸ ਕਰਦੀ ਆ ਪੱਤਰਕਾਰਾਂ ਕੋਲੇ, ਹੋਰ ਮਤਲਬ ਜਿਹੜੇ ਵੀ ਮਾਧਿਅਮ ਹੁੰਦੇ ਆ ਉਹਨਾਂ ਦੇ ਕੋਲੇ, ਤਾਂ ਉੱਥੇ ਇਹ ਕਹਿੰਦੇ ਆ ਕਿ ਅਸੀਂ ਮੰਗੇਸ਼ ਯਾਦਵ ਦਾ ਹੁਣੇ ਥੋੜੀ ਦੇਰ ਪਹਿਲਾਂ ਸਾਨੂੰ ਸੂਹ ਮਿਲੀ ਸੀਗੀ ਕਿ ਇੱਥੋਂ ਦੀ ਉਹ ਲੰਘ ਰਿਹਾ ਵਾ, ਤੇ ਜਿਹੜਾ ਟਾਈਮ ਉਹਨਾਂ ਨੇ ਦਿੱਤਾ ਇਨਕਾਊਂਟਰ ਦਾ ਉਹ ਹੈਗਾ ਸਵੇਰੇ 3 ਵਜੇ ਤੜਕੇ ਦਾ, 5 ਸਤੰਬਰ ਦੀ ਸਵੇਰ ਨੂੰ। ਤੇ ਕਹਿੰਦੇ ਸਾਨੂੰ ਸੂਹ ਮਿਲੀ ਆ ਕਿ ਮੰਗੇਸ਼ ਆਪਣੇ ਨਾਲ ਇੱਕ ਹੋਰ ਆਪਦੇ ਸਾਥੀ ਦੇ ਨਾਲ ਮੋਟਰਸਾਈਕਲ ਦੇ ਉੱਪਰ ਉਹ ਜਿੰਨੀ ਵੀ ਜਿਊਲਰੀ ਹੈਗੀ ਹੈ ਜਿਹੜੀ ਲੁੱਟੀ ਹੋਈ ਹੈ 1 ਕਰੋੜ 40 ਲੱਖ ਰੁਪਈਆ, ਤੇ ਉਹਨੂੰ ਲੈ ਕੇ ਕਿਸੇ ਜਗ੍ਹਾ ਮਤਲਬ ਕਿਸੇ ਦੁਕਾਨਦਾਰ ਨੂੰ ਕਿਸੇ ਬਾਜ਼ਾਰ ਦੇ ਵਿੱਚ ਉਹਨੂੰ ਵੇਚਣ ਜਾ ਰਿਹਾ। ਇਹ ਸਾਨੂੰ ਸੂਹ ਮਿਲੀ, ਅਸੀਂ ਮਤਲਬ ਉੱਥੇ ਘਾਤ ਲਾਈ ਉਹਨਾਂ ਨੂੰ, ਦੂਰੋਂ ਅਸੀਂ ਉਹਨਾਂ ਨੂੰ ਦੇਖਿਆ ਤੇ ਜਦੋਂ ਸਾਨੂੰ ਮੋਟਰਸਾਈਕਲ ਦੇਖਿਆ ਤਾਂ ਅਸੀਂ ਉਹਨਾਂ ਨੂੰ ਰੋਕਣ ਨੂੰ, ਆਤਮ ਸਮਰਪਣ ਕਰਨ ਨੂੰ ਕਿਹਾ। ਇਹ ਸਾਰੀਆਂ ਸਟੋਰੀਆਂ ਤੁਸੀਂ ਜਿੰਨੀਆਂ ਵੀ ਪੁਲਿਸ ਦੀਆਂ FIR ਬਾਅਦ ਦੇ ਵਿੱਚ ਦੇਖੋਗੇ ਇਨਕਾਊਂਟਰਾਂ ਦੀਆਂ, ਉਹ ਸਾਰੀਆਂ ਦੀ ਇੱਕ ਹੀ ਤੁਹਾਨੂੰ ਸਟੋਰੀ ਮਿਲੂਗੀ, ਚਾਹੇ ਤੁਸੀਂ 50 ਪੜ੍ਹ ਲਓ ਚਾਹੇ 100 ਪੜ੍ਹ ਲਓ, ਇਹ ਸੇਮ ਹੀ ਰਹੂਗੀ ਕਿ ਅਸੀਂ ਉਹਨਾਂ ਨੂੰ ਰੋਕਿਆ, ਅਸੀਂ ਉਹਨਾਂ ਨੂੰ ਆਤਮ ਸਮਰਪਣ ਕਰਨ ਲਈ ਕਿਹਾ ਤਾਂ ਉਹਨਾਂ ਨੇ ਸਾਡੇ ਤੇ ਗੋਲੀ ਚਲਾਈ, ਅਸੀਂ ਵਾਪਸ ਗੋਲੀ ਚਲਾਈ ਤੇ ਸਾਡੀ ਵਾਪਸ ਗੋਲੀ ਚਲਾਈ ਦੇ ਵਿੱਚ ਉਹ ਮਾਰੇ ਗਏ। ਇਹੀ ਕਹਾਣੀ ਇੱਥੇ ਆ। ਐਸਟੀਐਫ ਵਾਲੇ ਕਹਿੰਦੇ ਕਿਸੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਸਮਝਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਕਿਹਾ ਕਿ ਤੁਸੀਂ ਆਤਮ ਸਮਰਪਣ ਕਰ ਦਿਓ, ਪਰ ਮੰਗੇਸ਼ ਯਾਦਵ ਨੇ ਸਾਡੇ ਤੇ ਗੋਲੀ ਚਲਾਤੀ ਤੇ ਜਦੋਂ ਉਹਨੇ ਸਾਡੇ ਤੇ ਗੋਲੀ ਚਲਾਈ ਤਾਂ ਅਸੀਂ ਜਵਾਬੀ ਕਾਰਵਾਈ ਕੀਤੀ। ਉਸ ਜਵਾਬੀ ਕਾਰਵਾਈ ਦੇ ਵਿੱਚ ਮੰਗੇਸ਼ ਯਾਦਵ ਮਾਰਿਆ ਜਾਂਦਾ, ਜਿਹੜਾ ਉਹਦਾ ਨਾਲ ਦਾ ਸਾਥੀ ਹੈਗਾ ਉਹ ਭੱਜ ਜਾਂਦਾ। ਇੰਨਾ ਵੱਡਾ ਆਪਰੇਸ਼ਨ ਦਿਖਾਇਆ ਐਸਟੀਐਫ ਨੇ ਤੇ ਜਿਹਦੇ 'ਚ ਇੱਕ ਮਤਲਬ ਅਪਰਾਧੀ ਮਾਰਿਆ ਜਾਂਦਾ ਪਰ ਦੂਸਰਾ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦਾ। ਹੁਣ ਇਹੀ ਐਸਟੀਐਫ ਦੀ ਟੀਮ ਆ, ਜੇ ਤੁਸੀਂ ਇਹਨੂੰ ਦੇਖੋ, 2 ਦਿਨ ਪਹਿਲਾਂ ਰਾਤ ਨੂੰ ਇਨਕਾਊਂਟਰ ਹੁੰਦਾ, 3 ਬਦਮਾਸ਼ਾਂ ਨੂੰ ਇਹ ਫੜਦੇ ਆ, 3 ਗੋਲੀਆਂ ਚੱਲਦੀਆਂ ਹਨੇਰੇ ਦੇ ਵਿੱਚ, ਇੱਕ ਇੱਕ ਲੱਤ ਦੇ ਵਿੱਚ ਇੱਕ ਇੱਕ ਗੋਲੀ ਵੱਜਦੀ ਆ। ਇਹ ਉਹੀ ਐਸਟੀਐਫ ਦੀ ਟੀਮ ਆ ਜਿਹਦੇ ਮਤਲਬ ਨਿਸ਼ਾਨੇ ਇੰਨੇ ਕੁ ਤਕੜੇ ਨੇ, ਇੰਨੇ ਕੁ ਵਧੀਆ ਨੇ। ਉਹੀ ਸੇਮ ਐਸਟੀਐਫ ਦੀ ਟੀਮ ਆ, 2 ਦਿਨ ਤੋਂ ਬਾਅਦ ਇੱਕ ਇਨਕਾਊਂਟਰ ਹੁੰਦਾ ਜਿਹਦੇ ਵਿੱਚ ਇੱਕ ਬੰਦਾ ਐਸੇ ਤਰ੍ਹਾਂ ਹੀ ਭੱਜ ਜਾਂਦਾ। ਤਾਂ ਜਿਹੜੀ ਆਊਟਪੁੱਟ ਆ ਇੱਕੋ ਹੀ ਟੀਮ ਦੀ, ਇੱਕ ਦਿਨ ਪਰਫਾਰਮੈਂਸ ਬਿਲਕੁਲ ਡਿਫਰੈਂਟ ਆ ਤੇ ਦੂਸਰੇ ਦਿਨ ਬਿਲਕੁਲ ਡਿਫਰੈਂਟ ਆ। ਚਲੋ ਇਹ ਗੱਲ ਹੁੰਦੀ ਆ, ਪ੍ਰੈਸ ਵਾਲਿਆਂ ਨੂੰ ਬੋਲਿਆ ਜਾਂਦਾ, ਸਾਰੇ ਕਿਤੇ ਰੌਲਾ ਪੈ ਜਾਂਦਾ ਕਿ ਮੰਗੇਸ਼ ਯਾਦਵ ਮਾਰਿਆ ਗਿਆ ਤੇ 3 ਵਜੇ ਦੇ ਨੇੜੇ ਤੇੜੇ 3:30 ਵਾਰਦਾਤ ਹੋਈ ਆ। ਦਿਨ ਚੜ੍ਹਦਾ, ਕੁਝ ਘੰਟੇ ਲੰਘਦੇ ਆ, ਤਾਂ ਹੁਣ ਹੌਲੀ ਹੌਲੀ ਹੁੰਦਾ ਕੀ ਆ, ਮੰਗੇਸ਼ ਯਾਦਵ ਸਭ ਤੋਂ ਪਹਿਲਾਂ ਉਹਦੇ ਮਾਤਾ ਜੀ ਉਹ ਆਉਂਦੇ ਆ ਸਾਹਮਣੇ, ਕੋਈ ਚੈਨਲ ਵਾਲੇ ਉਹਨਾਂ ਕੋਲ ਪਹੁੰਚਦੇ ਆ ਤੇ ਉਹ ਕਹਿੰਦੇ ਆ ਕਿ ਮੰਗੇਸ਼ ਨੂੰ ਰਾਤ ਨੂੰ 2 ਵਜੇ ਪੁਲਿਸ ਵਾਲੇ ਘਰੋਂ ਉਠਾ ਕੇ ਲੈ ਕੇ ਗਏ ਆ, ਉਹ ਇੱਥੇ ਸੁੱਤਾ ਪਿਆ ਸੀ, ਸਾਡੇ ਸਾਹਮਣੇ ਸੁੱਤਾ ਪਿਆ ਸੀ। ਉਸ ਤੋਂ ਅਗਲੀ ਗੱਲ, ਚਲੋ ਆਪਾਂ ਇਹ ਕਹਿ ਦਿੰਦੇ ਹਾਂ ਕਿ ਘਰਦਿਆਂ ਦਾ ਤਾਂ ਹੁੰਦਾ ਹੀ ਆ ਕਿ ਭਾਵੇਂ ਜਿੱਡਾ ਵੀ ਮਰਜ਼ੀ ਕੋਈ ਬਦਮਾਸ਼ ਹੋਵੇ, ਘਰਦਿਆਂ ਦੀ ਤਾਂ ਹਮਦਰਦੀ ਰਹਿੰਦੀ ਆ। ਉਸ ਇਲਾਕੇ ਦੇ ਬਹੁਤ ਸਾਰੇ ਲੋਕ ਇਹੋ ਜਿਹੇ ਸਾਹਮਣੇ ਆਏ ਜਿਨ੍ਹਾਂ ਨੇ ਕਿਹਾ ਕਿ 2 ਵਜੇ ਪੁਲਿਸ ਆਈ ਆ, ਬਹੁਤ ਰੌਲਾ ਪਿਆ, ਸਾਨੂੰ ਵੀ ਪਤਾ ਲੱਗਿਆ, ਲੋਕ ਆਮ ਉੱਠ ਗਏ ਸੀਗੇ ਤੇ ਲੋਕਾਂ ਦੇ ਸਾਹਮਣੇ ਮੰਗੇਸ਼ ਨੂੰ ਘਰੋਂ ਉਠਾ ਕੇ ਆਪਣੀ ਜੀਪ 'ਚ ਬਿਠਾ ਕੇ STF ਦੀ ਟੀਮ ਲੈ ਕੇ ਗਈ ਆ। ਤਾਂ ਹੁਣ ਇੱਥੇ ਕਹਾਣੀ ਬਿਲਕੁਲ ਪਲਟ ਜਾਂਦੀ ਹੈ। ਉਸ ਤੋਂ ਅਗਲੀ ਗੱਲ ਹੁੰਦੀ ਆ, ਜਦੋਂ ਉਹ ਰਾਤ ਦੀਆਂ ਫੋਟੋਆਂ ਜਿਹੜੀਆਂ STF team ਨੇ ਖਿਚਾਈਆਂ ਨੇ, ਸਾਹਮਣੇ ਉਹਨਾਂ ਦੇ ਮੰਗੇਸ਼ ਯਾਦਵ ਦੀ ਲਾਸ਼ ਪਈ ਆ, ਆਸੇ-ਪਾਸੇ ਤੁਸੀਂ ਜੇ ਦੇਖੋਗੇ ਉਹ ਬਲਰਡ ਕਰਕੇ ਫੋਟੋਆਂ ਹੁਣ ਤਾਂ ਦਿਖਾਈਆਂ ਜਾ ਰਹੀਆਂ ਨੇ ਤੇ ਉੱਤੇ ਖੂਨ ਹੀ ਖੂਨ ਆ ਸਾਰੇ ਕਿਤੇ। ਹੁਣ ਇਹ ਇੱਕ STF ਦੀ ਟੀਮ ਆ ਜਿਹੜੇ ਇਨਕਾਊਂਟਰ ਸਪੈਸ਼ਲਿਸਟ ਨੇ, ਇਹਨਾਂ ਨੂੰ ਸੂਹ ਮਿਲੀ ਹੋਈ ਆ, ਇਹ ਪੂਰੀ ਤਿਆਰੀ ਵਿੱਚ ਹੋਣੇ ਚਾਹੀਦੇ ਆ। ਪਰ ਤੁਹਾਨੂੰ ਉੱਥੇ ਇੱਕ ਚੀਜ਼ ਅਜੀਬ ਲੱਗੂਗੀ, STF ਦੀ ਇੱਕ ਟੀਮ 1 ਲੱਖ ਦੇ ਇਨਾਮੀ ਬਦਮਾਸ਼ ਦਾ ਇਨਕਾਊਂਟਰ ਕਰਨ ਜਾ ਰਹੇ ਆ, ਉਹਨਾਂ ਦੇ ਵਿੱਚੋਂ ਕਿਸੇ ਦੇ ਬੁਲਟ ਪ੍ਰੂਫ ਜੈਕਟ ਨਹੀਂ ਪਾਈ ਹੁੰਦੀ ਤੇ ਪੈਰਾਂ ਦੇ ਵਿੱਚ ਸਿਰਫ ਚੱਪਲਾਂ ਹੁੰਦੀਆਂ ਨੇ। ਮਤਲਬ ਇਹ ਕਿਸ ਤਰ੍ਹਾਂ ਦੀ ਤਿਆਰੀ ਦੇ ਨਾਲ STF ਵਾਲੇ ਗਏ ਆ, ਇਹਦੇ ਉੱਪਰ ਵੀ ਬੜੇ ਸਾਰੇ ਮਤਲਬ ਕੁਐਸਚਨ ਮਾਰਕ ਖੜੇ ਹੋ ਰਹੇ ਆ, ਉੱਠ ਰਹੇ ਆ ਕਿ ਇਹ ਕਿਸ ਤਰ੍ਹਾਂ ਦਾ ਤੁਹਾਡੀ ਤਿਆਰੀ ਸੀਗੀ, ਇਹ ਕਿਸ ਤਰ੍ਹਾਂ ਦਾ ਪ੍ਰੋਫੈਸ਼ਨਲਿਜ਼ਮ ਇਨਕਾਊਂਟਰ ਦਾ। ਅਗਲੀ ਚੀਜ਼ ਜਿਹੜੀ ਦੇ ਉੱਪਰ ਉੱਥੋਂ ਦੀ, ਹੁਣ ਮੈਂ ਤੁਹਾਨੂੰ ਥੋੜਾ ਜਿਹਾ ਯੂਪੀ ਦੀ ਸਿਆਸਤ ਬਾਰੇ ਦੱਸ ਦਿੰਦਾ। ਇੰਡੀਆ ਵਾ, ਇੰਡੀਆ ਦਾ ਸਮਾਜ, ਆਪਾਂ ਅਲੱਗ-ਅਲੱਗ ਬਹੁਤ ਜਾਤਾਂ ਪਾਤਾਂ ਦੇ ਵਿੱਚ ਵੰਡੇ ਹੋਏ ਲੋਕ ਆ ਤੇ ਇਨਸਾਨ ਇਨਸਾਨ ਨਹੀਂ ਹੈਗਾ, ਉਹ ਬਸ ਕਿਸੇ ਇੱਕ ਜਾਤ ਦਾ ਮੁਹਤਾਜ ਆ, ਉਸੇ ਜਾਤ ਦੇ ਨਾਲ ਹੀ ਉਹਨੂੰ ਉਹਦੀ ਰਿਸਪੈਕਟ ਕੀਤੀ ਜਾਂਦੀ ਆ ਜਾਂ ਉਹਦੀ ਡਿਸਰਿਸਪੈਕਟ ਕੀਤੀ ਜਾਂਦੀ ਹੈ। ਇੱਕ ਆਪਣਾ ਇਸੇ ਤਰ੍ਹਾਂ ਦੀ ਵੀ ਆਪਣੀ ਹਿਸਟਰੀ ਹੈਗੀ ਆ। ਤੇ ਹੁਣ ਜਿਹੜੀ ਯੂਪੀ ਦੀ ਰਾਜਨੀਤੀ ਆ, ਉੱਥੇ ਵੀ ਯੂਪੀ ਦੇ ਸਮਾਜ ਦੇ ਵਿੱਚ ਬਹੁਤ ਅਲੱਗ-ਅਲੱਗ ਜਾਤਾਂ ਨੇ ਤੇ ਉਹ ਸਾਰੀਆਂ ਜਾਤਾਂ ਅਲੱਗ-ਅਲੱਗ ਪੋਲੀਟੀਕਲ ਪਾਰਟੀਆਂ ਦੇ ਵਿੱਚ ਵੰਡੀਆਂ ਹੋਈਆਂ ਨੇ। ਹਰ ਇੱਕ ਯਾਦਵਾਂ ਦਾ ਆਪਣਾ ਇੱਕ ਬਹੁਤ ਵੱਡਾ ਵੋਟ ਬੈਂਕ ਹੈਗਾ, ਉਸੇ ਤਰ੍ਹਾਂ ਅਲੱਗ-ਅਲੱਗ ਭਾਈਚਾਰਿਆਂ ਦਾ ਆਪਣਾ ਵਾ। ਹੁਣ ਜਿਹੜੇ ਯਾਦਵ ਨੇ, ਸਮਾਜਵਾਦੀ ਪਾਰਟੀ ਦਾ ਉਹ ਵੋਟ ਬੈਂਕ ਮੰਨੇ ਜਾਂਦੇ ਆ, ਉਹ ਪਾਰਟੀ ਜਿਹੜੀ ਇੱਕ ਕੱਟੜ ਵਿਰੋਧੀ ਆ BJP ਦੀ, ਤੇ ਗਾਹੇ ਬਗਾਹੇ ਆਪਣੇ ਬਿਆਨਾਂ ਦੇ ਵਿੱਚ ਹਰ ਪਾਰਟੀ ਦੇ ਮੰਤਰੀ ਦੂਸਰੇ ਵਾਲਿਆਂ ਨੂੰ ਮਤਲਬ ਕੁਛ ਨਾ ਕੁਛ ਇਸ ਤਰ੍ਹਾਂ ਦਾ ਬੋਲਦੇ ਰਹਿੰਦੇ ਆ, ਟਾਰਗੇਟ ਕਰਦੇ ਰਹਿੰਦੇ ਆ। ਤੇ ਹੁਣ ਦੂਸਰੇ ਪਾਸੇ ਜਿਹੜੀ BJP government ਹੈਗੀ ਆ, ਯੋਗੀ ਸਰਕਾਰ ਹੈਗੀ ਆ, ਉਹਨਾਂ ਦਾ ਡਿਫਰੈਂਟ ਇੱਕ ਵੋਟ ਬੈਂਕ ਹੈਗਾ। ਹੁਣ ਜੇ ਤੁਸੀਂ ਇੱਥੇ ਦੇਖੋਗੇ 6 ਦੇ 6 ਅਪਰਾਧੀ, ਉਹਨਾਂ ਦੇ ਵਿੱਚੋਂ ਜਿਹੜੇ 6 5 ਜਾਣੇ ਨੇ ਉਹ ਉਸ ਬਰਾਦਰੀ ਤੋਂ ਆਉਂਦੇ ਆ ਜਿਹੜਾ ਕਿ ਵੋਟ ਬੈਂਕ ਮੰਨਿਆ ਜਾਂਦਾ ਹੈ। ਸਾਰੇ ਨਹੀਂ ਹੁੰਦੇ ਕਦੇ ਵੀ, 100 ਦੇ ਵਿੱਚੋਂ 100% ਯਾਦਵ ਵੀ ਸਮਾਜਵਾਦੀ ਪਾਰਟੀ ਨੂੰ ਵੋਟ ਨਹੀਂ ਪਾਉਣਗੇ, 100 ਦੇ ਵਿੱਚੋਂ 100 ਬ੍ਰਾਹਮਣ ਵੀ ਬੀਜੇਪੀ ਨੂੰ ਵੋਟ ਨਹੀਂ ਪਾਉਣਗੇ, 100 ਦੇ ਵਿੱਚੋਂ 100 ਦਲਿਤ ਵੀ ਉਹਨਾਂ ਨੂੰ ਨਹੀਂ ਪਾਉਣਗੇ। ਦੇਖੋ, ਮੈਂ ਸ਼ਬਦ ਬੋਲ ਰਿਹਾ, ਬਹੁਤ ਸਾਰੇ ਦੋਸਤ ਕਹਿੰਦੇ ਆ ਕਿ ਤੂੰ ਇਹਨਾਂ ਸ਼ਬਦਾਂ ਦਾ ਨਾਮ ਲਿਆ। ਦੇਖੋ, ਇਹ ਹਜ਼ਾਰਾਂ ਸਾਲਾਂ ਤੋਂ ਲੋਕਾਂ ਨੇ ਚੀਜ਼ਾਂ ਬਣਾਈਆਂ, ਮੈਂ ਨਹੀਂ ਬਣਾਈਆਂ। ਜੋ ਵਰਤਾਰਾ ਹੋ ਰਿਹਾ, ਸਿਰਫ ਸਮਝਾਉਣ ਦੇ ਲਈ ਮੈਂ ਬੋਲਦਾ, ਤੇ ਮੈਂ ਖੁਦ ਇਹਨਾਂ ਚੀਜ਼ਾਂ ਦਾ ਵਿਰੋਧੀ ਹਾਂ, ਪਰ ਹੁਣ ਜੋ ਹੈਗਾ ਸਿਸਟਮ ਉਹ ਹੈਗਾ। ਤੇ ਪਰ ਇੱਕ ਮੇਨਲੀ ਆਪਾਂ ਮੰਨੀਏ ਤਾਂ ਹੁਣ ਇੱਥੇ ਤੁਹਾਡੇ ਕੋਲੇ ਨਾਮ ਆਉਂਦੇ ਆ ਸਚਨ ਸਿੰਘ, ਪੁਸ਼ਪਿੰਦਰ ਸਿੰਘ, ਤ੍ਰਿਭੁਵਨ ਕੇਰੀ, ਵਿਪਨ ਸਿੰਘ, ਵਿਨੇਸ਼ ਸਿੰਘ। ਅਪਰ ਕਾਸਟ ਲੋਕ ਨੇ ਇਹ, ਜਿਹੜੇ ਕਿ ਮੰਨੇ ਜਾਂਦੇ ਆ ਕਿ ਯੋਗੀ ਸਰਕਾਰ ਦਾ ਵੋਟ ਬੈਂਕ ਆ, ਤਾਂ ਉਹਨਾਂ ਨਾਲ ਟਰੀਟਮੈਂਟ ਡਿਫਰੈਂਟ ਹੁੰਦਾ ਵਾ। ਤੇ ਇੱਥੇ ਇੱਕ ਲੜਕਾ ਵਾ ਮੰਗੇਸ਼ ਯਾਦਵ, ਜਿਹਦਾ ਇਸ ਕੇਸ ਦੇ ਨਾਲ ਆਮ ਲੋਕ ਇਹ ਮੰਨਦੇ ਆ ਕਿ ਕੋਈ ਲੈਣਾ ਦੇਣਾ ਨਹੀਂ ਹੈਗਾ, ਤੇ ਇੱਕ ਸਿਰਫ ਪੋਲੀਟੀਕਲ ਮਤਲਬ ਦਾਅ ਖੇਡਣ ਦੇ ਲਈ ਇਸ ਇੱਕ ਲੜਕੇ ਨੂੰ, ਜਿਹੜਾ ਯਾਦਵ ਬਰਾਦਰੀ ਨੂੰ ਬਿਲੋਂਗ ਕਰਦਾ, ਤੇ ਇਸ ਕੇਸ ਦੇ ਵਿੱਚ ਲਿਆਂਦਾ ਗਿਆ ਤੇ ਇਸ ਤਰ੍ਹਾਂ ਦੇ ਨਾਲ ਉਹਦਾ ਇਨਕਾਊਂਟਰ ਕੀਤਾ ਗਿਆ। ਤਾਂ ਇਹ ਸੀਗੀ ਜੀ ਇਸ ਇਨਕਾਊਂਟਰ ਦੀ ਹਾਲੇ ਤੱਕ ਦੀ ਕਹਾਣੀ, ਜਿੰਨੀ ਕੁ ਮੈਨੂੰ ਸਮਝ ਆਈ ਆ ਉਹ ਮੈਂ ਤੁਹਾਡੇ ਸਾਹਮਣੇ ਰੱਖੀ ਆ। ਹੁਣ ਅਗਲੀ ਗੱਲ ਇੱਥੇ ਇਹ ਹੈਗੀ ਆ ਜੀ, ਦੇਖੋ ਫੇਰ ਇੱਕ ਵਾਰ ਮੈਂ ਬੋਲ ਦਿੰਦਾ, ਚਾਹੇ ਕਾਂਗਰਸ ਆ, ਚਾਹੇ ਬੀਜੇਪੀ ਆ, ਚਾਹੇ ਅਕਾਲੀ ਨੇ, ਚਾਹੇ ਆਮ ਆਦਮੀ ਆ, ਚਾਹੇ ਇੰਡੀਆ ਦੀ ਹੋਰ ਕੋਈ ਵੀ ਛੋਟੀ ਤੇ ਵੱਡੀ ਪਾਰਟੀ ਹੋਵੇ, ਇਹ ਪਾਰਟੀਆਂ ਅੱਜ ਹੈਗੀਆਂ, ਕੱਲ੍ਹ ਨੂੰ ਨਹੀਂ ਹੋਣਗੀਆਂ। 100 ਸਾਲ ਪਹਿਲਾਂ, 150 ਸਾਲ ਪਹਿਲਾਂ ਇਹ ਨਹੀਂ ਸੀਗੀਆਂ, ਹੋਰ 200 ਸਾਲ ਬਾਅਦ ਸ਼ਾਇਦ ਇਹ ਨਹੀਂ ਹੋਣਗੀਆਂ, ਪਰ ਇਹ ਦੇਸ਼ ਰਹੂਗਾ, ਲੋਕ ਰਹਿਣਗੇ, ਸਮਾਜ ਰਹੂਗਾ। ਇਹ ਪਾਰਟੀਆਂ, ਇਹ ਸਾਰੇ ਦੇ ਸਾਰੇ ਲੀਡਰ, ਚਾਹੇ ਜੋ ਕਿਸੇ ਵੀ ਪਾਰਟੀ ਦਾ ਹੈ, ਉਹ ਸਿਰਫ ਉਹਨਾਂ ਦਾ ਕੰਮ ਹੈਗਾ ਆਪਣੇ ਦੇਸ਼ ਦੀ ਸੇਵਾ ਕਰਨੀ, ਲੋਕਾਂ ਦੀ ਮਦਦ ਕਰਨੀ। ਜਿਹੜਾ ਕੋਈ ਨਹੀਂ ਕਰੂਗਾ ਉਹ ਗਲਤ ਆ, ਜਿਹੜਾ ਕੋਈ ਥੋੜ੍ਹੀ ਬਹੁਤ ਕਰ ਦੂਗਾ, ਜਿਹੜਾ ਕਿ ਕਰਦਾ ਤਾਂ ਕੌਣ ਆ, ਤੁਸੀਂ ਵੀ ਉਸੇ ਸਮਾਜ 'ਚ ਰਹਿੰਦੇ ਹੋ। ਤਾਂ ਇਹ ਹੈਗੀ ਆ ਗੱਲਬਾਤ ਜੀ, ਕਿਸੇ ਪਾਰਟੀ ਨਾਲ ਕੋਈ ਅਲਾਈਨਮੈਂਟ ਨਹੀਂ ਹੈਗੀ। ਤੇ ਇਹ ਕਹਾਣੀ ਇੱਥੇ ਖਤਮ ਹੁੰਦੀ ਆ ਇਸ ਇਨਕਾਊਂਟਰ ਦੀ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ।